ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਝਟਪਟ ਤਿਆਰ ਹੋਣ ਵਾਲੀ ਬੂੰਦੀ ਦੀ ਸਬਜ਼ੀ, ਜੋ ਕਿ ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ। ਜਦੋਂ ਕੋਈ ਸਬਜ਼ੀ ਨਾ ਹੋਵੇ ਘਰ ਵਿੱਚ ਬਣਾਉਣ ਵਾਲੀ, ਤਾਂ ਆਪਾਂ ਬੂੰਦੀ ਦੀ ਸਬਜ਼ੀ ਫਟਾਫਟ ਬਣਾ ਕੇ ਪਰੌਂਠੇ ਨਾਲ ਵੀ ਖਾ ਸਕਦੇ ਤੇ ਰੋਟੀ ਨਾਲ ਵੀ ਖਾ ਸਕਦੇ ਹਾਂ। ਆਓ, ਜੋ ਆਪਾਂ ਨੇ ਬੂੰਦੀ ਦੀ ਸਬਜ਼ੀ ਵਾਸਤੇ ਇਨਗਰੀਡੀਐਂਟ ਲਏ ਆ, ਉਹ ਮੈਂ ਤੁਹਾਨੂੰ ਵਿਖਾਉਂਦੀ ਹਾਂ। ਆਪਾਂ ਨੇ ਸਮਾਨ ਲਿਆ ਬੂੰਦੀ ਦੀ ਸਬਜ਼ੀ ਬਣਾਉਣ ਵਾਸਤੇ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਇੱਕ ਬੌਲ ਲਿਆ ਆਪਾਂ ਨੇ ਬੂੰਦੀ ਦਾ।
ਆਪਣਾ ਮੇਨ ਇਨਗਰੀਡੀਐਂਟ ਹੈ ਬੂੰਦੀ।
ਇਹ ਆਪਾਂ ਨੇ 6-7 ਤੁਰੀਆਂ ਲਸਣ ਦੀਆਂ ਬਰੀਕ ਬਰੀਕ ਕਰ ਲਈਆਂ ਨੇ। ਇਹ ਆਪਾਂ ਨੇ ਅਦਰਕ ਗ੍ਰਾਈਂਡ ਕਰ ਲਿਆ ਆ ਤੇ ਪਿਆਜ਼ ਮੈਂ ਦੋ ਪਿਆਜ਼ ਲੰਮੇ ਲੰਮੇ ਕੱਟ ਲਏ ਨੇ। ਇਹ ਲਿਆ ਇੱਕ ਟਮਾਟਰ ਆਪਾਂ ਨੇ ਬਰੀਕ ਬਰੀਕ ਕਰ ਲਿਆ ਆ ਤੇ ਇਹ ਚਾਰ ਪੰਜ ਗ੍ਰੀਨ ਚਿੱਲੀ ਆਪਾਂ ਨੇ ਬਰੀਕ ਬਰੀਕ ਕਰ ਲਈਆਂ ਨੇ। ਬਾਕੀ ਜੋ ਹਲਦੀ, ਨਮਕ, ਮਿਰਚ ਜੋ ਵੀ ਪਾਉਣਾ ਆਪਾਂ ਨੇ, ਉਹ ਆਪਣੇ ਟੇਸਟ ਅਕੋਰਡਿੰਗ ਆਪਾਂ ਪਾਵਾਂਗੇ। ਲਓ ਜੀ, ਇਹ ਲਿਆ ਆਪਾਂ ਨੇ ਅੱਧਾ ਨਿੰਬੂ, ਬਾਅਦ ਵਿੱਚ ਆਪਾਂ ਥੋੜ੍ਹਾ ਜਿਹਾ ਨਿੰਬੂ ਵਿੱਚ ਪਾਵਾਂਗੇ। ਤੇ ਇਹ ਲਿਆ ਆਪਾਂ ਨੇ ਧਨੀਆ, ਬਰੀਕ ਬਰੀਕ ਕੱਟ ਲਿਆ ਆ। ਤੇ ਬਾਕੀ ਹੁਣ ਆਪਾਂ ਅੱਗੇ ਇਹ ਥੋੜ੍ਹੀ ਜਿਹੀ ਹਿੰਗ ਪਾਵਾਂਗੇ ਆਪਾਂ। ਲਓ ਜੀ, ਆਪਾਂ ਗੈਸ ਕਰਦੇ ਹਾਂ ਔਨ। ਆਪਾਂ ਨੇ ਕੜਾਹੀ ਰੱਖਦੇ ਹਾਂ। ਕੜਾਹੀ 'ਚ ਪਾਵਾਂਗੇ ਆਪਾਂ ਆਇਲ। ਲਓ ਜੀ, ਤੁਸੀਂ ਰਿਫਾਈਂਡ ਵਿੱਚ ਵੀ ਬਣਾ ਸਕਦੇ ਹੋ ਤੇ ਸਰੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣੀ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਤੇ ਲਓ ਜੀ, ਇਹ ਤੋਂ ਬਾਅਦ ਆਪਾਂ ਜੀਰੇ ਦਾ ਚਮਚਾ ਪਾਵਾਂਗੇ, ਇੱਕ ਚਮਚ ਜੀਰੇ ਦਾ। ਲਓ ਜੀ, ਹੁਣ ਪਾ ਦੇਵਾਂਗੇ ਆਪਾਂ ਲਸਣ ਕੱਟਿਆ ਹੋਇਆ। ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਦੇਵਾਂਗੇ ਬਰਾਊਨ ਹੋਣ ਤੱਕ। ਗੈਸ ਆਪਾਂ ਨੇ ਮੀਡੀਅਮ ਟੂ ਲੋ ਹੀ ਰੱਖਣੀ, ਜ਼ਿਆਦਾ ਇਹ ਗੈਸ ਤੇਜ਼ ਨਹੀਂ ਕਰਨੀ ਹੈਗੀ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਹਾਂਜੀ, ਲਸਣ ਆਪਣਾ ਥੋੜ੍ਹਾ ਜਿਹਾ ਬਰਾਊਨ ਬਰਾਊਨ ਹੋ ਚੁੱਕਿਆ ਹੈ ਤੇ ਹੁਣ ਪਾ ਦੇਵਾਂਗੇ ਆਪਾਂ ਪਿਆਜ਼। ਆ ਲਓ ਜੀ, ਲੰਮੇ ਲੰਮੇ ਪਿਆਜ਼ ਇਹਦੇ ਵਿੱਚ ਬਹੁਤ ਹੀ ਵਧੀਆ ਲੱਗਦੇ ਨੇ। ਪਿਆਜ਼ ਤੁਸੀਂ ਵੱਧ ਹੀ ਰੱਖਣੇ ਆ, ਕਿਉਂਕਿ ਜਿੰਨੇ ਵੱਧ ਪਿਆਜ਼ ਪਾਵਾਂਗੇ, ਉਨੀ ਹੀ ਵਧੀਆ ਸਬਜ਼ੀ ਬਣਦੀ ਹੈ। ਲਓ ਜੀ, ਹੁਣ ਆਪਾਂ ਪਿਆਜ਼ਾਂ ਨੂੰ ਥੋੜ੍ਹੇ ਜਿਹੇ ਬਰਾਊਨ ਕਰ ਲਵਾਂਗੇ। ਦੇਖੋ, ਪਿਆਜ਼ ਆਪਣੇ ਭੁੱਜ ਚੁੱਕੇ ਨੇ ਤੇ ਹੁਣ ਪਾ ਦੇਵਾਂਗੇ ਆਪਾਂ ਅਦਰਕ। ਲਓ ਜੀ, ਨਾਲ ਹੀ ਪਾ ਦੇਵਾਂਗੇ ਆਪਾਂ ਟਮਾਟਰ, ਨਾਲ ਹੀ ਪਾ ਦੇਵਾਂਗੇ ਆਪਾਂ ਹਰੀਆਂ ਮਿਰਚਾਂ ਜੋ ਬਰੀਕ ਬਰੀਕ ਕੱਟੀਆਂ ਸੀ। ਟਮਾਟਰ ਤੇ ਆਪਣਾ ਅਦਰਕ ਵੀ ਵਿੱਚ ਥੋੜ੍ਹਾ ਜਿਹਾ ਭੁੱਜ ਗਿਆ ਹੈ ਮਸਾਲੇ ਦੇ। ਤੇ ਹੁਣ ਪਾ ਦੇਵਾਂਗੇ ਆਪਾਂ ਹਲਦੀ, ਅੱਧਾ ਕੁ ਚਮਚ ਹਲਦੀ ਦਾ ਪਾਵਾਂਗੇ ਤੇ ਆਪਣਾ ਨਮਕ ਟੇਸਟ ਅਕੋਰਡਿੰਗ, ਥੋੜ੍ਹੀ ਜਿਹੀ ਪਾ ਦੇਵਾਂਗੇ ਰੈੱਡ ਚਿੱਲੀ ਪਾਊਡਰ। ਹੁਣ ਇਹਨੂੰ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਧਨੀਆ ਪਾਊਡਰ। ਲਓ ਜੀ, ਮਸਾਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲਿਆਂ ਨੂੰ।
ਥੋੜਾ ਜਿਹਾ ਆਪਾਂ ਪਾਣੀ, ਨਾ ਮਾਤਰ ਹੀ ਪਾਣੀ ਪਾ ਕੇ ਇਹਨੂੰ ਭੁੰਨ ਲਵਾਂਗੇ ਮਸਾਲੇ ਨੂੰ। ਹਾਂਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ, ਉਹ ਦੇਖੋ ਘਿਓ ਛੱਡਤਾ ਮਸਾਲੇ ਨੇ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਦੇਵਾਂਗੇ। ਥੋੜਾ ਜਿਹਾ ਪਾ ਦੇਵਾਂਗੇ ਆਪਾਂ ਗਰਮ ਮਸਾਲਾ। ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ। ਲਓ ਜੀ, ਥੋੜੀ ਜਿਹੀ ਪਾ ਦੇਵਾਂਗੇ ਆਪਾਂ ਕਸੂਰੀ ਮੇਥੀ। ਹਾਂਜੀ, ਜੇਕਰ ਤੁਸੀਂ ਤਰੀ ਵਾਲੀ ਬਣਾਉਣੀ ਹੈ ਇਹ ਸਬਜ਼ੀ, ਫੇਰ ਤਾਂ ਤੁਸੀਂ ਇਸੇ ਤਰ੍ਹਾਂ ਬੂੰਦੀ ਪਾ ਸਕਦੇ ਹੋ ਵਿੱਚ, ਜਿਵੇਂ ਮੈਂ ਥੋੜਾ ਜਿਹਾ ਪਾਣੀ ਪਾਇਆ ਹੈ। ਤੇ ਅਗਰ ਤੁਸੀਂ ਸੁੱਕੀ ਜਿਹੀ ਸਬਜ਼ੀ ਬਣਾਉਣੀ ਹੈ ਤਾਂ ਤੁਸੀਂ ਇਹ ਪਾਣੀ ਨੂੰ ਬਿਲਕੁਲ ਭੁੰਨ ਕੇ ਆਪਾਂ ਨੇ ਮਸਾਲੇ ਦੇ ਵਿੱਚ ਖਤਮ ਕਰਨਾ ਆ ਤੇ ਫਿਰ ਆਪਾਂ ਨੇ ਬੂੰਦੀ ਪਾਉਣੀ ਆ, ਕਿਉਂਕਿ ਜੇ ਆਪਾਂ ਬੂੰਦੀ ਸੁੱਕੀ ਜਿਹੀ ਬਣਾਵਾਂਗੇ ਸਬਜ਼ੀ ਤਾਂ ਬੂੰਦੀ ਵਿੱਚ ਕਰੰਚੀ ਕਰੰਚੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਆ। ਤੇ ਤੁਸੀਂ ਤਕਰੀਬਨ, ਮੈਂ ਤਾਂ ਸੁੱਕੀ ਜਿਹੀ ਬਣਾਵਾਂਗੀ, ਬਹੁਤ ਹੀ ਵਧੀਆ ਬਣੇਗੀ। ਆ ਲਓ ਹਾਂਜੀ, ਪਾਣੀ ਆਪਣਾ ਬਿਲਕੁਲ ਖੁਸ਼ਕ ਹੋਣ ਵਾਲਾ ਆ। ਦੇਖੋ, ਆ ਦੇਖੋ, ਹੁਣ ਪਾ ਦੇਵਾਂਗੇ ਆਪਾਂ ਬੂੰਦੀ। ਲਓ ਜੀ, ਹੁਣ ਇਹਨੂੰ ਆਪਾਂ ਮਸਾਲੇ ਦੇ ਵਿੱਚ ਬੂੰਦੀ ਨੂੰ ਬਿਲਕੁਲ ਮਿਕਸ ਕਰ ਦੇਵਾਂਗੇ। ਬਹੁਤ ਹੀ ਸੋਹਣੀ ਸਬਜ਼ੀ ਕਰੰਚੀ ਕਰੰਚੀ ਜਿਹੀ ਬਣੇਗੀ ਇਹ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹਾਂਜੀ, ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਤੇ ਹੁਣ ਇੱਥੇ ਇਹ ਸਟੇਜ ਪਰ ਆ ਕੇ ਤੁਸੀਂ ਇਹਦੇ ਵਿੱਚ ਦਹੀਂ ਵੀ ਪਾ ਸਕਦੇ ਹੋ, ਦੁੱਧ ਵੀ ਪਾ ਸਕਦੇ ਹੋ। ਉਹ ਮੈਂ ਤੁਹਾਨੂੰ ਦਹੀਂ ਦੁੱਧ ਵਾਲੀ ਨੈਕਸਟ ਟਾਈਮ ਬਣਾ ਕੇ ਦਿਖਾਵਾਂਗੀ। ਤੇ ਹੁਣ ਪਾ ਦੇਵਾਂਗੇ ਆਪਾਂ ਧਨੀਆ। ਕੁਛ ਮੇਰੇ ਕੋਲ ਗ੍ਰੀਨ ਭੁੰਖਾਂ ਵਾਲੇ ਪਿਆਜ਼ ਪਏ ਸੀ, ਉਹ ਮੈਂ ਕੱਟ ਲਏ ਸੀਗੇ ਵਿੱਚ। ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਨਿੰਬੂ। ਨਿੰਬੂ ਨਾਲ ਬਹੁਤ ਹੀ ਵਧੀਆ ਫਲੇਵਰ ਬਣ ਜਾਂਦਾ ਇਹਦਾ, ਟੇਸਟ ਬਹੁਤ ਵਧੀਆ ਆਉਂਦਾ ਆ। ਸਬਜ਼ੀ ਆਪਣੀ ਬਣ ਕੇ ਹੋ ਗਈ ਰੈਡੀ। ਲਓ ਜੀ, ਆਪਾਂ ਹੁਣ ਇਹਨੂੰ ਬਾਉਲ 'ਚ ਪਾ ਲੈਂਦੇ ਆ। ਗੈਸ ਕਰ ਦਿੰਦੇ ਆ ਬੰਦ। ਲਓ ਜੀ, ਬੂੰਦੀ ਦੀ ਸਬਜ਼ੀ ਹੋ ਗਈ ਆਪਣੀ ਰੈਡੀ। ਮੈਂ ਸਰਵ ਕਰਨ ਦੇ ਲਈ ਬਾਉਲ 'ਚ ਪਾ ਲਈ ਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ। ਤੇ ਬਾਕੀ ਮੇਰੀ ਅੱਜ ਦੀ ਰੈਸਪੀ ਤੁਹਾਨੂੰ ਬੂੰਦੀ ਦੀ ਸਬਜ਼ੀ ਦੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਇਹ। ਤੇ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰ ਰਿਹਾ ਹੈ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।